ਨਾ ਪੜਿਆ ਪੜਿਆ ਕਰੋ, ਮਾੜੀ ਮਿਹਨਤ ਕਰਿਆ ਕਰੋ, ਠੀਕ ਨੀ?
ਠੀਕ ਹੈ ਜੀ, ਠੀਕ ਹੈ।
ਆ ਗਏ।
ਆ ਲੈ ਲਾ, ਤੇਰੇ ਲਾਡਲੇ ਨੇ ਲੈ ਲਏ ਦਸ ਬਟਾ ਦਸ ਬੈਂਡ, ਸਾਢੇ ਚਾਰ ਬੈਂਡ ਆਏ ਸਾਰੇ ਹੀ। ਲਾਈ ਜਾਂਦੇ ਪੈਸੇ ਤੁਸੀਂ ਵੀ, ਮੁੰਡਾ ਬੜਾ ਹੁਸ਼ਿਆਰ ਆ, ਬੜਾ ਪੜ੍ਹ ਲਿਖ ਜਾਣਾ ਇਹਨੇ, ਛੇਤੀ ਛੇਤੀ ਬਾਹਰ ਚੱਲ ਜੂਗਾ। ਕੁੜੀਆਂ ਨਾਲ ਬੈਂਡ ਬੂੰਡ ਲੈ ਜਾਂਦੀਆਂ, ਮੁੰਡਿਆਂ ਕੋਲ ਅੱਜ ਕੱਲ੍ਹ ਖੜੇ ਜਾਂਦੇ।
ਚੱਲ ਹੁਣ ਅਹ, ਕੋਈ ਨਹੀਂ, ਨਹੀਂ ਆਏ ਤੇ ਆਪਣੇ ਆਪਣਾ ਫਰਜ਼ ਹੀ ਕਰਾਉਣੀ ਆਈਲੈਟਸ। ਅਸੀਂ ਦੋ ਤਿੰਨ ਵਾਰੀ ਟੈਸਟ ਦਵਾਤਾ, ਨਹੀਂ ਆਏ ਤੇ ਹੁਣ ਕੀ ਕਰ ਸਕਦੇ ਆ? ਹੁਣ ਪੜ੍ਹਨ 'ਚ ਤੇਰਾ ਧਿਆਨ ਹੈ ਨਹੀਂ, ਕੱਲ ਨੂੰ ਕਹੂ ਤਾਂ ਨਾ ਸਾਨੂੰ ਮੈਨੂੰ ਕਰਾਈ ਨਹੀਂ।
ਹੂੰ।
ਕੋਈ ਨਹੀਂ, ਹੁਣ ਕਿਉਂ ਨਾ ਕੁਛ ਵੀ ਐਵੇਂ ਨਵਾਂ ਲਹੂ ਅੱਜ ਕੱਲ ਮੁੰਡਿਆਂ ਦਾ ਤੇ ਮੁੜ ਕੇ ਘਰ 'ਚ ਕਲੇ ਪਊਗੀ। ਕੋਈ ਨਹੀਂ, ਮੈਂ ਗੱਲ ਕਰ ਲੂੰਗੀ ਆਪੇ ਉਹਦੇ ਨਾਲ। ਹੁਣ ਹੁਣ ਉਹਨੇ ਨਾ ਚਾਹ ਪਾਣੀ ਪੀਣਾ, ਨਾ ਉਹਨੇ ਰੋਟੀ ਖਾਣੀ।
ਚਲੋ ਠੀਕ ਹੈ, ਇੱਕ ਮੌਕਾ ਦੇ ਦਿੰਦਾ ਵਾ ਤੇ ਜਰਾ ਹਾਂ।
ਕੋਈ ਨਹੀਂ ਦੀਦੀ, ਆਪਾਂ ਕੁੜੀ ਲੱਭ ਲੈਂਦੇ ਆ।
ਕੁੜੀ ਲੱਭ ਲਾਂਗੇ ਹੁਣ ਫਿਰ, ਨਹੀਂ ਕਰਾਉਂਦੇ ਹੋਰ ਕੀ ਕਰਨਾ। ਪੁੱਛ ਲਾਂਗੇ ਉਹਨੂੰ ਕੀ ਕਹਿੰਦਾ। ਜੇ ਹੁਣ ਇੱਕ ਵਾਰੀ ਮਨਾ ਕੇ ਵੇਹਨੇ ਆ ਵੀ ਇੱਥੇ ਕੁਛ ਕਰ ਲਾ, ਜੇ ਨਹੀਂ ਕਰਦਾ ਤੇ ਫਿਰ ਕੋਈ ਕੁੜੀ ਕੜੀ ਵੇਖ ਲੈਨੇ, ਹੋਰ ਕੀ ਕਰਨਾ ਹਨਾ।
ਹੂੰ। ਠੀਕ।
ਹਾਂ। ਸੁਖਜੀਤ,
ਹਾਂਜੀ ਮੰਮਾ, ਆਉਣਾ।
ਉਰੇ ਆ ਪੁੱਤ, ਬਾਹਰ ਆ।
ਹਾਂਜੀ।
ਬਹਿ ਜਾ।
ਹਾਂਜੀ, ਦੱਸੋ।
ਹਾਂ ਸੁਖਜੀਤ, ਕਿੱਦਾਂ ਕਰਨੀ ਹੁਣ? ਇੱਕ ਮੌਕਾ ਹੋਰ ਦਵਾਵਾਂ ਤੈਨੂੰ?
ਨਹੀਂ ਮੰਮੀ, ਹੁਣ ਨਹੀਂ। ਇੱਕ ਮੈਂ ਬੜਾ ਜ਼ੋਰ ਲਾਇਆ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਪਰ ਨਹੀਂ।
ਅਸੀਂ ਤੇ ਤੇਰੇ ਕਹਿਣ ਤੇ ਪੁੱਤ ਜਿੱਦਾਂ ਤੂੰ ਕਿਹਾ, ਦੋ ਵਾਰੀ ਵੇਲਾ ਪੈਸੇ ਖਰਾਬ ਕਰ ਲਏ।
ਉਹ ਮੰਮੀ, ਇੱਕ ਗੱਲ ਤੁਹਾਡੇ ਨਾਲ ਕਰਾਂ?
ਹੂੰ, ਦੱਸ।
ਮੇਰੇ ਨਾਲ ਨਾ ਇੱਕ ਕੁੜੀ ਪੜ੍ਹਦੀ ਆ, ਉਹਦੇ ਸਾਢੇ ਛੇ ਬੈਂਡ ਆਏ ਆ।
ਹਾਂ। ਅੱਛਾ।
ਤੇ ਤੁਸੀਂ ਇੰਝ ਕਰੋ, ਤੁਸੀਂ ਡੈਡੀ ਨੂੰ ਮਨਾ ਲਓ ਤੇ ਆਪਾਂ ਤੁਸੀਂ ਮਿਲ ਲਓ ਉਹਦੇ ਨਾਲ ਇੱਕ ਵਾਰ।
ਹਾਂ।
ਉਹ ਹੈ ਗਰੀਬ ਘਰ ਦੀ ਆ ਤੇ ਪੈਸੇ ਆਪਾਂ ਨੂੰ ਲਾਉਣੇ ਪੈਣੇ, ਤੇ ਉਹਨਾਂ ਨਾਲ ਗੱਲ ਕਰ ਲਈਏ ਆਪਾਂ, ਇੱਕ ਵਾਰ ਮਿਲ ਲਈਏ।
ਜੇ ਕੁੜੀ ਹੈਗੀ ਤੇ ਫਿਰ ਉਦੋਂ ਦਾ ਹੀ ਦੱਸ ਦੇਣਾ ਸੀ ਸਾਨੂੰ, ਤੇ ਤਿੰਨ ਮਹੀਨੇ ਹੋ ਗਏ ਆ ਤੇ ਐਵੇਂ ਹੀ ਖੱਜਲ ਖਰਾਬ ਹੁੰਦੇ ਫਿਰਦੇ ਨੇ। ਚਲ ਕੋਈ ਨਹੀਂ, ਤੇਰੇ ਪਾਪਾ ਨੂੰ ਮਨਾ ਲੈਂਦੇ ਆ ਕੀ ਆਂਦੇ ਆ।
ਮੈਂ ਚਾਚੀ ਜੀ ਡੈਡੀ ਤੋਂ ਡ- ਡਰਦੇ ਨਹੀਂ ਦੱਸਿਆ ਕੁਝ ਵੀ।
ਕੋਈ ਨਹੀਂ,
ਤੂੰ ਮੇਰੇ ਨਾਲ ਤਾਂ ਗੱਲ ਕਰ ਸਕਦਾ ਹਾਂ, ਤੂੰ ਆਪਣੀ ਚਾਚੀ ਨਾਲ ਕਰ ਲੈਨੋ, ਮੇਰੇ ਨਾਲ ਕਰ ਲੈਨੋ।
ਮੈਨੂੰ ਦੱਸ ਦਿੰਦਾ ਤੂੰ।
ਚਲੋ ਹੁਣ ਕਰ ਲਓ, ਹੁਣ ਕੀ ਹੋ ਗਿਆ।
ਇਹ ਉਹਨੂੰ ਬੈਂਡ ਆਈ ਆ ਕੁੜੀ ਨੂੰ?
ਹਾਂਜੀ, ਉਹਦੇ ਸਾਢੇ ਛੇ ਬੈਂਡ ਆਏ ਆ।
ਅੱਛਾ, ਉਹ ਉਹਨੇ ਬੈਂਡ ਲੈ ਲਏ ਆ ਤੇ ਆਪਾਂ ਤੂਤੀਆਂ ਹੀ ਵਜਾਉਣ ਵਾਲੇ ਰਹਿ ਗਏ।
ਤੇ ਤੇਰੇ ਆਪਾਂ ਗੱਲ ਕਰਦੇ ਰਹਿ ਗਏ,
ਪਰ ਪੁੱਤ ਆਪਾਂ ਬੈਂਡ ਵੀ ਨਹੀਂ ਇਕੱਲੇ ਵੇਖਣੇ, ਪਰਿਵਾਰ ਵੀ ਤੇ ਕੋਈ ਚੰਗਾ ਖਾਨਦਾਨ ਹੋਣਾ ਚਾਹੀਦਾ ਗਾੜੀ।
ਹਾਂਜੀ। ਨਹੀਂ, ਪਰਿਵਾਰ ਮੰਮੀ ਜੀ ਵਧੀਆ ਉਹਨਾਂ ਦਾ।
ਤੂੰ ਐਡੀ ਛੇਤੀ ਕੀ ਵਧੀਆ ਵੇਖ ਲਾ ਉਹਨਾਂ ਦੇ ਘਰ ਗਿਆ
ਨਹੀਂ, ਮੈਂ ਮੇਰੀ ਗੱਲ ਹੁੰਦੀ ਉਹਦੇ ਨਾਲ ਤੇ ਮੈਨੂੰ ਪਤਾ ਹੈ।
ਹੈਂ? ਅੱਛਾ, ਲੈ।
ਉਹਦੇ ਇਕੱਲੇ ਦਾਦੀ ਜੀ ਆ।
ਸਾਨੂੰ ਪਤਾ ਹੀ ਨਹੀਂ।
ਤੇ ਤੂੰ ਉਦੋਂ ਦਾ ਹੀ ਦੱਸ ਦੇਣਾ ਸਾਨੂੰ, ਇਹਨਾਂ ਚੱਕਰਾਂ 'ਚ ਪਿਆ ਹਾਂ ਤੇ।
ਚਲੋ ਕੋਈ ਨਹੀਂ, ਹੁਣ ਕਰ ਲਓ। ਮੈਂ ਡਰਦੇ ਨਹੀਂ ਦੱਸਿਆ, ਮੈਂ ਕਿਹਾ ਪਾਪਾ ਨਾ ਬੋਲਣ।
ਅੱਛਾ, ਪਾਪਾ ਨੇ ਤਾਂ ਖੁਸ਼ ਹੋ ਜਾਣਾ ਸੀ, ਮੇਰੇ ਪੁੱਤ ਨੇ
ਹਾਂਜੀ।
ਆਹੋ, ਬੈਂਡਾਂ ਵਾਲੀ।
ਨਹੁੰ ਲੱਭ ਲਈ ਮੇਰੀ ਤੇ। ਚੱਲ ਮੈਂ ਕਰਦੀ ਸਲਾਹ ਤੇਰੇ ਡੈਡੀ ਨਾਲ, ਤੇ ਜਿੱਦਾਂ ਵੀ ਹੋਊਗਾ
ਹਾਂਜੀ, ਠੀਕ ਹੈ ਜੀ। ਮਨਾ ਲਓਗੇ ਫਿਰ ਤੁਸੀਂ ਡੈਡੀ ਨੂੰ?
ਮਨਾ ਲਾਂਗੇ।
ਮਨਾਉਂਗੀ ਪੁੱਤ, ਹੋਰ ਕੀ ਕਰਨਾ ਹੁਣ। ਤੇਰੇ ਚਾਚੇ ਨੂੰ ਫੋਨ ਕਰਦੇ ਆ ਬਾਹਰ, ਉਹਨੂੰ ਕਹਿੰਦੇ ਤੇਰੇ ਡੈਡੀ ਨਾਲ ਗੱਲ ਕਰ ਲੂ, ਮੇਰੇ ਵੀ ਉਹਨੇ ਗਲ ਪੈ ਜਾਣਾ ਇੱਕ ਵਾਰੀ, ਉਹਨੂੰ ਕਹਿੰਦੇ ਆ ਹਨਾ, ਤੇਰੇ ਚਾਚੇ ਨਾਲ ਗੱਲ ਕਰਦੇ ਆ।
ਹਾਂ, ਚਾਚਾ ਜੀ ਨੇ ਕਰੋ। ਹਾਂ, ਚਾਚਾ ਜੀ ਨੂੰ ਨਹੀਂ ਉਹਨਾਂ ਕਹਿਣਾ ਕੁਛ।
ਇਹਨਾਂ ਤੇ ਸੁੱਟਦੀ ਆ, ਮੈਨੂੰ ਤੇ ਡਰ ਲੱਗਦਾ ਹੀ। ਇਹਨੂੰ ਪ੍ਰੀਤੀ ਨੂੰ ਕਹਿੰਦੀ ਨਾਲੇ ਤੇਰੇ ਡੈਡੀ ਨਾਲ ਗੱਲ ਕਰ ਲੈ।
ਆਹ ਚਾਚੀ ਜੀ, ਤੁਸੀਂ ਕਰਿਓ ਚਾਚਾ ਜੀ ਨਾਲ ਗੱਲ, ਉਹ ਡੈਡੀ ਨੂੰ ਮਨਾਉਣਗੇ। ਠੀਕ।
ਮੁੰਡਾ ਜਵਾਨ ਹੋ ਗਿਆ, ਲਵ ਮੈਰਿਜ ਕਰਾਉਣ ਲੱਗਾ। ਚਾਚੀ ਨੂੰ ਚਾਚੀ ਨੂੰ ਤੇ ਚਾਅ ਚੜ ਗਿਆ ਹੈ। ਚਲੋ ਵੇਹਨੇ ਆ ਪੁੱਤ, ਹੱਸਣ ਡਏ ਆ, ਵੇਹਨੇ ਆ, ਗਾੜੀ ਪਰਿਵਾਰ ਵੀ ਚੰਗਾ ਹੋਣਾ ਚਾਹੀਦਾ, ਆਪਾਂ ਪੈਸੇ ਲਾਉਣੇ ਆ।
ਹਾਂਜੀ, ਠੀਕ ਹੈ, ਠੀਕ।
ਹੂੰ ਬਾਕੀ ਵੇਹਨੇ ਆ। ਮੈਂ ਤਾਂ ਨਹੀਂ, ਜੇ ਮਿਹਨਤ ਕਰਨੀ ਆ ਤੇ ਮੈਂ ਇੱਕ ਚਾਂਸ ਤੈਨੂੰ ਹੋਰ ਦੇ ਦਿੰਨੀ, ਨਹੀਂ ਤੇ ਤੇਰੀ ਮਰਜ਼ੀ।
ਨਹੀਂ ਮੰਮੀ, ਮੈਂ ਬੜਾ ਜ਼ੋਰ ਲਾਇਆ, ਨਹੀਂ ਮੇਰੇ ਕੋਲੋਂ ਨਹੀਂ ਨਿਕਲਦੀ।
ਚਲੋ ਕੋਈ ਨਹੀਂ, ਆਪਾਂ ਗੱਲ ਕਰਕੇ ਵੇਖ ਲੈਨੇ ਆ, ਭਾਜੀ ਨੇ ਕੀ ਕਹਿ ਦੇਣਾ ਵਾ।
ਹਾਂਜੀ, ਤੁਸੀਂ ਕਰ ਲਓ ਗੱਲ ਇੱਕ ਵਾਰ।
ਚਲੋ ਠੀਕ ਆ। ਪ੍ਰੀਤੀ, ਮੁੰਡਾ ਕੀ ਕਹੀ ਜਾਣ ਡਿਆ?
ਹਾਂਜੀ। ਚਲੋ ਕੋਈ ਨਹੀਂ ਦੀਦੀ, ਹੁਣ ਅੱਜ ਕੱਲ ਚੱਲਦਾ ਹੀ ਆ। ਚਲੋ ਆਪਾਂ ਕਰਕੇ ਗੱਲ ਵੇਖ ਲੈਨੇ ਭਾਜੀ ਨਾਲ, ਇਹਨਾਂ ਨੂੰ ਕਹਿ ਦਿੰਨੇ, ਚਲ ਤੋ ਤੁਸੀਂ ਗੱਲ ਕਰਕੇ ਵੇਖ ਲਓ ਇੱਕ ਵਾਰੀ ਕੀ ਕਹਿੰਦੇ ਆ। ਜੇ ਮੰਨ ਜਾਣਗੇ ਚਲੋ ਵਧੀਆ, ਘਰ ਬਾਹਰ ਆਪਾਂ ਵੇਖ ਲੈਨੇ ਕੁੜੀ ਦਾ।
ਹੁਣ ਇਹਨੂੰ ਜੇ ਮੈਂ ਕੰਜਰ ਨੂੰ ਕਿਹਾ ਵੀ ਕੋਈ ਕੰਮ ਹੋਰ ਕਰ ਲੈ, ਇਹਨੂੰ ਇੱਕੋ ਹੀ ਬਸ ਉਹ ਕਨੇਡਾ ਦਾ ਹੀ ਭੂਤ ਸਵਾਰ ਚੜਿਆ ਪਿਆ।
ਚਲੋ ਕੋਈ ਨਹੀਂ, ਜੇ ਉਹਨੇ ਜਾਣਾ ਤੇ ਉਹਦੀ ਰੀਝ ਆ, ਤੁਹਾਨੂੰ ਘਲਾ ਦਿੰਨੇ ਆ। ਚਲੋ ਕੋਈ
ਕੁੜੀ ਵੀ ਮੂੰਹ ਮੱਥੇ ਲੱਗਦੀ ਹੋਣੀ ਚਾਹੀਦੀ ਆ। ਹੁਣ ਇਹਨੂੰ ਕੀ ਹੈ।
ਨਹੀਂ, ਆਪਾਂ ਵੇਖ ਕੇ ਕਰਾਂਗੇ, ਆਪਾਂ ਏਦਾਂ ਥੋੜੀ ਕਰ ਦੇਣਾ। ਘਰ ਬਾਹਰ ਵੇਖ ਕੇ, ਕੁੜੀ ਵੇਖ ਕੇ ਫੇਰ ਹੀ ਕਰਾਂਗੇ।
ਆਹੋ ਤੇ ਏਦਾਂ ਹੀ ਆ।
ਹਾਂਜੀ।
ਬਾਕੀ ਫਿਰ ਕਰ ਲੈਨੇ ਆ ਗੱਲ, ਤੂੰ ਆਪਣੇ ਭਾਜੀ ਨਾਲ ਕਰੀ, ਮੈਨੂੰ ਤਾਂ ਡਰ ਲੱਗਦਾ ਉਹਨਾਂ ਦੇ ਝੱਟ ਉਹ ਚੁੱਕ ਕੇ ਪੈ ਜਾਣਾ ਹੈ।
ਹਾਂਜੀ, ਕੋਈ ਨਹੀਂ, ਮੈਂ ਕਰ ਲੂੰਗੀ।
ਨਾਲੇ ਸੋਨੂ ਨੂੰ ਲਾਈਏ ਫੋਨ, ਉਹਨੂੰ ਵੀ ਪੁੱਛ, ਉਹਦੀ ਵੀ ਸਲਾਹ ਲੈ ਲਈਏ, ਫਿਰ ਕਹੂਗਾ ਮੈਨੂੰ ਪੁੱਛਿਆ ਨੀ ਹਨਾ।
ਕੋਈ ਨੀ ਮੈਂ। ਹਾਂਜੀ। ਠੀਕ ਹੈ।
ਤੇ ਜੇ ਮੈਂ- ਕਿਉਂਕਿ ਜੇ ਵੀ ਗੱਲ ਸੋਚੀਏ, ਬੈਂਡ ਵਾਲੀਆਂ ਕੁੜੀਆਂ ਹੋ ਵੀ ਝੱਟ ਜਾਂਦੇ ਆ, ਤੇ ਆਪਾਂ ਫਿਰ ਗਾ- ਇਹਨੂੰ ਪੁੱਛੀਏ ਵੀ ਕੀ ਘਰਾਣਾ ਕਿੱਥੋਂ ਦਾ ਕੀ ਆ, ਵੇਖ ਲਈਏ ਨਾ, ਲਾ ਲੈਂਦੇ ਝਾਤੀ।
ਹਾਂਜੀ, ਕੋਈ ਨੀ, ਝਾਤੀ ਮਾਰ ਕੇ ਫੇਰ ਹੀ ਕਰਾਂਗੇ।
ਹਮ, ਪਰ ਮੈਨੂੰ ਤਾਂ ਡਰ ਜਿਹਾ ਵੀ ਬੜਾ ਲੱਗਦਾ ਤੇ।
ਹਾਂਜੀ। ਕੋਈ ਨਹੀਂ, ਆਪਾਂ ਸਾਰਾ ਪੁੱਛ ਗਿੱਛ ਕਰਕੇ ਫੇਰ ਹੀ ਕਰਨੀ ਗੱਲ।
ਹਮ,
ਕੋਈ ਨਹੀਂ, ਮੈਂ ਕਰ ਲੈਂਦੀ ਭਾਜੀ ਨਾਲ ਗੱਲ, ਕੀ ਕਹਿੰਦੇ।
ਠੀਕ।
ਭਾਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਜੀ।
ਸੁਖਜੀਤ ਨੇ ਨਾ ਕੁੜੀ ਪਸੰਦ ਕੀਤੀ ਹੈ ਇੱਕ, ਤੇ ਉਹ ਕਹਿੰਦਾ ਕਿ ਮੈਂ ਉਹਦੇ ਨਾਲ ਗੱਲਬਾਤ ਕਰਦਾ ਵਾਂ, ਤੇ ਉਹਦੇ ਸਾਢੇ ਛੇ ਨੰਬਰ ਆਏ ਆ।
ਹਾਂਜੀ।
ਆਪਣਾ ਕੀ ਕਰਾਉਣਾ ਵਾ ਵਿਆਹ, ਤੇ ਮੈਂ ਆਹੀ ਕਿਹਾ ਕਿ ਚੱਲ ਘਰ ਬੂਹਾ ਵੇਖ ਲੈਨੇ ਆ, ਕੁੜੀ ਨੂੰ ਝਾਤੀ ਮਾਰ ਲੈਨੇ ਆ, ਕਈ ਧੋਖੇ ਵੀ ਬੜੇ ਹੁੰਦੇ ਆ।
ਹੂੰ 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 ਹੂੰ
ਤੇ ਉਹਦਾ ਕੁੜੀ ਗਰੀਬ ਘਰੋਂ ਆ, ਤੇ ਉਹਨਾਂ ਮੇਰੇ ਤੋਂ ਨਹੀਂ ਹੋਣੀ, ਤੇ ਮੈਂ ਹੁਣ ਉਸੇ ਨਾਲ ਵਿਆਹ ਕਰਾਉਣਾ ਤੇ ਅਸੀਂ ਕਿਹਾ ਚੱਲ ਵੇਖ ਕੇ ਤੇਰੇ ਪਾਪਾ ਨਾਲ ਸਲਾਹ ਕਰ ਲੈਂਦੇ ਆ, ਪੁੱਛ ਲੈਂਦੇ ਕੀ ਆਂਦੇ ਆ।
ਅੱਛਾ। ਚਲੋ ਕਰਦਾ ਹੀ ਪੈਣਾ, ਮੁੰਡੇ ਅੱਜ ਕੱਲ੍ਹ ਪੜ੍ਹਦੇ ਪੁੜ੍ਹਦੇ ਤਾਂ ਹੈ ਨਹੀਂ ਆ, ਕੁਛ ਕਰਦੇ ਤਾਂ ਹੈ ਨਹੀਂ ਆ, ਤੇ ਫੇਰ ਹੁਣ ਇੰਨੇ ਖਰਚਾ ਵੀ ਕਿੱਥੋਂ ਕਰੀ ਜਾਣਾ ਆਪਾਂ, ਹਨਾ।
ਹਾਂਜੀ।
ਤੇ ਚਲੋ ਦੇਖ ਲੈਂਦੇ, ਕਰ ਲੈਂਦੇ ਸਲਾਹ ਫਿਰ ਪਰਿਵਾਰ 'ਚ ਬਹਿ ਕੇ ਆਪਾਂ ਜੋ ਵੀ ਹੈਗਾ।
ਹਾਂਜੀ।
ਹਾਂ,
ਦੀਦੀ ਨੂੰ ਆਖੇ ਤੇ ਹੁੰਦੀ ਤੂੰ ਗੱਲ ਕਰ।
ਚਲੋ ਕੋਈ ਨਹੀਂ, ਕਰ ਲੈਂਦੇ ਗੱਲ ਆਪਾਂ। ਹਾਂ।
ਠੀਕ ਹੈ।
ਪ੍ਰੀਤੀ, ਬਣ ਗਈ ਚਾਹ?
ਹਾਂਜੀ।
ਸਬਜ਼ੀ ਖਾ ਲੈ, ਚਾਹ ਪੀ ਲੈ।
ਹਾਂਜੀ।
ਲੋਕਾਂ ਦਾ ਐਵੇਂ ਰੋਟੀ ਦਾ ਟਾਈਮ ਹੁੰਦਾ, ਆਪਣਾ ਚਾਹ ਦਾ ਹੋ ਜਾਂਦਾ।
ਚਲੋ ਚਾਹ ਦਾ ਕਿਹੜਾ ਟਾਈਮ ਹੁੰਦਾ ਕੋਈ। ਠੀਕ ਆ।
ਹਾਂ ਪੁੱਤ, ਹੁਣ ਦੱਸ ਕਿਹੜੀ ਜੋ ਵੀ ਗੱਲ ਆ ਆਪਣੇ ਪਿਓ ਦੇ ਸਾਹਮਣੇ ਦੱਸ ਦੇ। ਕੁੜੀ ਨੂੰ ਤੂੰ ਚੰਗੀ ਤਰ੍ਹਾਂ ਜਾਣਦਾ, ਪਤਾ ਤੈਨੂੰ?
ਹਾਂਜੀ, ਮੈਂ ਜਾਣਦਾ ਚੰਗੀ ਤਰ੍ਹਾਂ, ਮੇਰੇ ਨਾਲ ਹੀ ਪੜ੍ਹਦੀ ਹੈ।
ਅੱਛਾ, ਤੂੰ ਕਦੀ ਗੱਲ ਕੀਤੀ ਉਹਦੇ ਨਾਲ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ?
ਹਾਂਜੀ। ਹਾਂਜੀ।
ਅੱਛਾ, ਬੜਾ ਤੇਜ਼ ਨਿਕਲਿਆ, ਅਸੀਂ ਤੇ ਤੈਨੂੰ ਭੋਲਾ ਜਿਹਾ ਸਮਝਦੇ ਹੈ। ਇਸ ਤਰ੍ਹਾਂ ਹੀ ਕਹਿਣ ਡਿਆ ਜੇ, ਵੇਖ ਲਓ ਹੁਣ ਕਿੱਦਾਂ ਕਰਨੀ। ਕੁੜੀ ਨੂੰ ਸਾਢੇ ਛੇ ਆਂਦਾ ਬੈਂਡ ਆਏ।
ਪਾਪਾ, ਬੈਂਡ ਸਾਢੇ ਛੇ ਆਏ ਉਹਦੇ ਗੁੜੀਆ ਦੇ।
ਪੱਕਾ ਪਤਾ ਨਾ ਸਾਢੇ ਛੇ ਆਏ ਆ?
ਹਾਂਜੀ ਹਾਂ, ਹਾਂਜੀ, ਸਾਢੇ ਛੇ ਆਏ।
ਤੇ ਚਲੋ ਫਿਰ ਇਸ ਚੀਜ਼ ਦੀ ਦੇਰੀ ਕਾਹਦੀ ਆ, ਸ਼ੁਭ ਕੰਮ ਨੂੰ ਤਾਂ ਆਪਾਂ ਕੱਲ੍ਹ ਹੀ ਜਾ ਕੇ ਤੇ ਫਿਰ ਕੁੜੀ ਵੇਖ ਆਉਣੇ ਆ, ਮਾਰ ਆਉਣੇ ਆ, ਕਰ ਉਹਨੂੰ ਗੱਲ।
ਅੱਜ ਫਿਰ ਉਹਨੂੰ ਫੋਨ ਲਾ, ਪੁੱਛ ਉਹਨੂੰ ਕੀ ਕਹਿੰਦੀ ਵੀ ਅਸੀਂ ਮੈਂ ਅਸੀਂ ਤੁਹਾਡੇ ਸਵੇਰੇ ਘਰ ਆ ਜਾਈਏ।
ਹਾਂਜੀ।
ਬਾ- ਬਾਕੀ ਕਹੀਂ ਜੇ ਤੁਸੀਂ ਆਉਣਾ ਤਾਂ ਭਾਵੇਂ ਤੁਸੀਂ ਸਿੱਧੇ ਸਾਡੇ ਘਰ ਆ ਜਾਓ, ਸਾਨੂੰ ਮੇਰੇ ਮੰਮੀ ਡੈਡੀ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਮੈਂ ਉਹਦੇ ਨਾਲ ਗੱਲ ਕਰ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਤੁਹਾਨੂੰ ਦੱਸ ਦਿੰਦਾ ਉਹਦੇ ਨਾਲ।
ਠੀਕ ਆ। ਹਾਂ।
ਆਹੋ, ਕੋ ਆਪਣੇ ਮੰਮੀ ਪਾਪਾ ਨਾਲ ਗੱਲ ਕਰ ਲੈ, ਠੀਕ ਨੀ?
ਮੰਮੀ ਪਾਪਾ ਨਹੀਂ ਹੈਗੇ ਉਹਦੇ, ਦਾਦੀ ਆ ਇਕੱਲੇ।
ਅੱਛਾ,
ਅੱਛਾ,
ਹਾਂਜੀ।
ਚਲੋ ਠੀਕ ਹੈ, ਕੋਈ ਗੱਲ ਨੀ।
ਦੋਵੇਂ ਦਾਦੀ ਪੋਤੀ ਰਹਿੰਦੀਆਂ?
ਹਾਂਜੀ, ਦਾਦੀ ਪੋਤੇ ਉਹਦੇ, ਮੰਮੀ ਪਾਪਾ ਨਹੀਂ ਹੈਗੇ ਉਹਦੇ।
ਅੱਛਾ,
ਹਾਂਜੀ। ਬਾਕੀ ਸਾਰੀ ਗੱਲ ਨਹੀਂ ਦੱਸੀ ਵੀ ਕੀ ਗੱਲ ਹੋਈ ਉਹਦੇ ਮੰਮੀ ਪਾਪਾ।
ਚੱਲ ਤੂੰ ਇੱਕ ਵਾਰੀ ਗੱਲ ਕਰ ਉਹਦੇ ਨਾਲ, ਜੇ ਉਹ ਗੱਲ ਤੇਰੇ ਨਾਲ ਸੋਹਣੀ ਇਸ ਤਰੀਕੇ ਮਤਲਬ ਇਹ ਚੀਜ਼ ਨੂੰ ਉਹ ਚਾਹੁੰਦੀ ਜੇ ਗੱਲ ਕਰਦੀ ਆ, ਫਿਰ ਤੂੰ ਉਹਦੀ ਮੇਰੇ ਨਾਲ ਗੱਲ ਕਰਾ ਦੇ ਹਨਾ, ਪ੍ਰੀਤੀ ਗੱਲ ਕਰ ਲੂ ਉਹਦੇ ਨਾਲ, ਉਹ ਕੀ ਚਾਹੁੰਦੀ ਆ।
ਠੀਕ ਹੈ ਜੀ।
ਤੇ ਫਿਰ ਆਪਾਂ ਅਹ, ਕਿਉਂਕਿ ਜੇ ਸਾਡੇ ਬੈਂਡ ਸਾਢੇ ਛੇ ਬੈਂਡ ਆ, ਫਿਰ ਆਪਾਂ ਵੇਲਾ ਸਾਂਭ ਲਈਏ ਪੁੱਤ।
ਮੈਂ ਕੋਈ ਗੱਲ ਨਹੀਂ।
ਹੁਣ ਜੇ ਤੂੰ ਇੱਕੋ ਹੀ ਰੱਟ ਰੱਖੀ ਵੀ ਮੈਂ ਜਾਣਾ ਹੀ ਬਾਹਰ ਆ, ਹਨਾ।
ਠੀਕ ਹੈ। ਠੀਕ ਹੈ।
ਹਾਂ, ਚੱਲ
ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਫੋਨ ਤੇ ਉਹਦੇ ਨਾਲ ਤੇ ਮੈਂ
ਹਾਂ ਤੇ
ਆਹੋ
ਸਾਰੀ ਗੱਲ ਉਹਦੇ ਨਾਲ ਕਰ ਲੈਣਾ ਤੇ ਉਹਨੂੰ ਪੁੱਛ ਲੈਣਾ ਮੈਂ।
ਰਾ- ਕਰ ਹਾਂ ਹਾਂ, ਤੇ ਦੱਸ ਦੇ, ਅਸੀਂ ਗੱਲ ਕਰ ਲੈਣੀ ਤੇ ਫਿਰ ਆਪਾਂ ਸਵੇਰੇ ਹੀ ਮਾਰ
ਠੀਕ। ਠੀਕ ਹੈ।
ਆਹ, ਨਾਲੇ ਹੁਣ ਮੌਸਮ ਵੀ ਵਧੀਆ ਵਾ,
ਲੈਣੀ। ਚੱਲ
ਠੀਕ ਹੈ।
ਗਾਂਗਾ ਠੰਡਾ ਹੋ ਜਾਂਦਾ। ਹਾਂ ਹਾਂ, ਹੋਰ।
ਕੋਈ ਨਹੀਂ, ਆਪਾਂ ਕਰ ਲੈਨੇ ਗੱਲ ਉਹਦੇ ਨਾਲ।
ਤੇ ਜੇ ਗਾਂਹ ਯਾਰਾਂ ਦੋਸਤਾਂ 'ਚ ਨਾ ਗੱਲ ਗੁੱਲ ਕਰੀ, ਰੌਲਾ ਨਾ ਪਾ ਦੀ।
ਹਾਂ।
ਨਹੀਂ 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 ਨਹੀਂ।
ਆਹੋ।
ਹੈਲੋ।
ਹਾਂਜੀ, ਕੀ ਹਾਲ ਜੇ?
ਹਾਂਜੀ, ਵਧੀਆ।
ਕੀ ਕਰਦੇ ਪਏ ਜੇ?
ਕੁਛ ਨੀ।
ਘਰੇ ਜੇ?
ਹਾਂਜੀ, ਘਰੇ।
ਅੱਛਾ, ਠੀਕ ਆ। ਤੇ ਦਾਦੀ ਜੀ?
ਦਾਦੀ ਜੀ ਵਧੀਆ।
ਵਧੀਆ ਚਾਹੀਦੇ ਆ। ਹੋਰ ਕੋਈ ਗੱਲਬਾਤ?
ਤੁਸੀਂ ਸੁਣਾਓ?
ਬਸ ਠੀਕ ਆ। ਮੈਂ ਕਿਹਾ ਇੱਕ ਖੁਸ਼ਖਬਰੀ ਸੀ।
ਹਾਂਜੀ, ਦੱਸੋ।
ਮੈਂ ਨਾ ਮੰਮੀ ਪਾਪਾ ਨਾਲ ਗੱਲ ਕਰ ਲਈ ਆ।
ਹਾਂਜੀ।
ਤੇ ਉਹ ਮੰਨ ਗਏ ਆ।
ਕੀ ਕਹਿੰਦੇ?
ਮੰਨ ਗਏ, ਉਹ ਕਹਿੰਦੇ ਕੋਈ ਗੱਲ ਨਹੀਂ, ਠੀਕ ਆ।
ਠੀਕ।
ਮੈਂ ਉਹਨਾਂ ਨੂੰ ਕੀ ਦੱਸਿਆ ਸੀ, ਮੈਂ ਕਿਹਾ ਇੱਦਾਂ ਮੇਰੇ ਨਾਲ ਆ ਅਤੇ ਪੜ੍ਹਦੇ ਆ ਅਤੇ ਉੱਦਾਂ ਦੇ ਸਾਢੇ ਛੇ ਬੈਂਡ ਆਏ ਆ।
ਹਾਂਜੀ।
ਅਤੇ ਕਹਿੰਦੇ ਚਲੋ ਠੀਕ ਆ ਫਿਰ, ਅਤੇ ਕਹਿੰਦੇ ਮਿਲ ਲਾਂਗੇ ਅਸੀਂ। ਅਤੇ ਉਹ ਕਹਿੰਦੇ ਸੀ ਇੱਕ ਵਾਰ ਗੱਲ ਕਰਕੇ ਸਾਨੂੰ ਦੱਸ ਦੇ, ਅਤੇ ਤੁਸੀਂ ਆਪਣੀ ਦਾਦੀ ਜੀ ਨਾਲ ਇੱਕ ਵਾਰ ਗੱਲ ਕਰ ਲਓ।
ਹਮ। ਹਾਂਜੀ।
ਉਹ ਕਹਿੰਦੇ ਸੀ ਜਾਂ ਤਾਂ ਤੁਸੀਂ ਆ ਜਿਓ ਸਾਡੇ ਘਰ ਅਤੇ ਜਾਂ ਅਸੀਂ ਆ ਜਾਂਗੇ ਤੁਹਾਡੇ ਕੋਲ।
ਠੀਕ। ਠੀਕ ਆ, ਤੇ ਪਹਿਲਾਂ ਤੁਸੀਂ ਪੜ੍ਹਦੇ ਨਹੀਂ ਸੀ ਤੇ ਹੁਣ?
ਮੈਨੂੰ ਪਤਾ ਸੀ ਨਾ ਤੇਰੇ ਬੈਂਡ ਆ ਜਾਣੇ ਆ, ਮੈਂ ਤਾਂ ਕਰਕੇ ਨਹੀਂ ਪੜ੍ਹਿਆ।
ਠੀਕ ਹੈ, ਤੇ ਚਲੋ ਮੈਂ ਚਾਹੁੰਦੀ ਤਾਂ ਮੈਂ ਵੀ ਆ ਤੇ ਪਰ ਮੈਂ ਦਾਦੀ ਜੀ ਨਾਲ ਇੱਕ ਵਾਰੀ ਨਾ ਗੱਲ ਕਰ ਲਾਂਗੀ ਤੇ ਫਿਰ ਮੈਂ ਥੋੜਾ ਘੰਟੇ ਕੁ ਤੱਕ ਕਾਲ ਕਰੂੰਗੀ।
ਚਲੋ ਠੀਕ ਹੈ ਫਿਰ, ਮੈਨੂੰ ਦੱਸਿਓ।
ਹਾਂਜੀ, ਠੀਕ।
ਓਕੇ।
ਓਕੇ।
ਓਕੇ ਜੀ।
ਦਾਦੀ ਮੰਮਾ, ਦਾਦੀ ਮੰਮਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਤੇ ਮੈਂ ਜਿੱਥੇ ਪੜ੍ਹਦੀ ਸੀ ਨਾ, ਤੇ ਉੱਥੇ ਇੱਕ ਮੇਰੇ ਨਾਲ ਵੀ ਮੁੰਡਾ ਪੜ੍ਹਦਾ ਸੀ ਤੇ ਉਹਦਾ ਵੀ ਉਹ ਉਹਨਾਂ ਦੇ ਘਰਦਿਆਂ ਨੇ ਉਹਨੇ ਗੱਲ ਕੀਤੀ ਸੀ ਇੱਦਾਂ, ਮੇਰੇ ਸਾਢੇ ਛੇ ਬੈਂਡ ਆਏ ਆ ਤੇ ਉਹ ਕਹਿੰਦੇ ਸੀ ਵੀ ਆਪਾਂ ਰਿਸ਼ਤਾ ਕਰਨਾ ਵਾ ਤੇ ਵੀ ਗੱਲਬਾਤ ਕਰੀਏ ਆਪਾਂ, ਤੇ ਜਿਵੇਂ ਤੁਸੀਂ ਵੀ ਠੀਕ ਨਹੀਂ ਰਹਿੰਦੇ ਤੇ ਆਪਾਂ ਵੀ ਚਲੋ ਮੇਰਾ ਰਿਸ਼ਤਾ ਹੋ ਜਾਏਗਾ, ਚਲੋ ਮੇਰੀ ਜ਼ਿੰਦਗੀ ਬਣ ਜਾਏਗੀ, ਮੈਂ ਬਾਹਰ ਚਲੇ ਜਾਊਂਗੀ।
ਹਾਂਜੀ।
ਤੇ ਤੁਸੀਂ ਇੱਕ ਵਾਰੀ ਗੱਲ ਕਰ ਲਿਓ ਉਹਨਾਂ ਨਾਲ, ਦੇਖ ਲਿਓ।
ਉਹ ਮੰਨਦੇ ਆ? ਪੈਸੇ ਲਾ ਦੇਣਗੇ ਉਹ?
ਹਾਂਜੀ, ਉਹ ਮੰਨਦੇ ਆ। ਹਾਂਜੀ, ਉਹ ਕਹਿੰਦੇ ਵੀ ਅਸੀਂ ਪੈਸੇ ਲਾ ਦਾਂਗੇ ਤੇ ਤੁਸੀਂ ਲਾਉਣ ਨੂੰ ਤਿਆਰ ਆ, ਤੁਸੀਂ ਇੱਕ ਵਾਰੀ ਕੁੜੀ ਨੂੰ ਮਤਲਬ ਮੁੰਡੇ ਨੂੰ ਥੋੜੀ ਨਿਗਾਹ ਮਾਰ ਲਓ।
ਜੇ ਤੇ ਉਹਦੇ ਘਰ ਦੇ ਸਹਿਮਤ ਆ, ਮੇਰੇ ਨਾਲ ਗੱਲ ਕਰਾ ਦੇ।
ਹਾਂਜੀ।
ਤੇ ਅਮ, ਆਪਾਂ ਉਹਨੂੰ ਪੁੱਛ ਲੈਨੇ, ਗੱਲਬਾਤ ਕਰ ਲੈਨੇ ਆ ਵੀ ਆਪਾਂ ਤੇ ਚਲੋ ਮਾਤੜ ਹੈਗੇ ਆ।
ਹਾਂਜੀ।
ਤੇ ਪੈਸੇ ਲਾ ਦੇਣਗੇ ਤੇ ਫਿਰ ਠੀਕ ਆ। ਤੇਰੀ ਜ਼ਿੰਦਗੀ ਬਣ ਜਾਊਗੀ।
ਹਾਂਜੀ, ਤੁਸੀਂ ਤੁਸੀਂ ਇੱਕ ਵਾਰੀ ਗੱਲ ਕਰ ਲਿਓ।
ਆਹੋ, ਤੇ ਇੱਕ ਦੂਜੀ ਗੱਲ ਇਹ ਆ ਵੀ ਆਪਦੇ ਮਾਸੀ ਮਾਸੜ ਨਾਲ ਤੂੰ ਸਲਾਹ ਕਰ ਲਈ।
ਹਾਂਜੀ।
ਮਾਸੀ ਕੀ ਕਹਿੰਦੀ ਤੇਰੀ?
ਹਾਂਜੀ, ਠੀਕ ਹੈ।
ਹਾਂ, ਉਹਨਾਂ ਉਹਨੂੰ ਪੁੱਛ ਲੈ ਤੂੰ, ਭਾਵੇਂ ਫੋਨ ਤੇ ਗੱਲ ਕਰ ਲਾ।
ਹੂੰ, ਠੀਕ। ਠੀਕ ਕਰਨੀ।
ਆਹ ਤੇ ਫੋਟੋ ਪਵਾ ਲਈ ਮੁੰਡੇ ਦੀ।
ਠੀਕ ਹੈ।
ਉਹ ਤਰ੍ਹਾਂ ਗੱਲਬਾਤ ਕਰਦੇ ਆ ਤੇ ਘਰ ਦੇ ਕਰਦੇ ਆ?
ਹਾਂਜੀ, ਘਰ ਦੇ ਗਾ- ਕਰਦੇ ਆ, ਮੰਨਦੇ ਆ। ਘਰ ਦੇ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਅਸੀਂ ਪੈਸੇ ਲਾ ਲਾਂਗੇ ਤੇ ਤੁਸੀਂ ਆਪਣੇ ਇੱਕ ਵਾਰੀ ਦਾਦੀ ਮੰਮਾ ਨਾਲ ਜਾਂ ਵੀ ਮਾਸੀ ਮਾਸੜ ਨਾਲ ਇੱਕ ਵਾਰੀ ਤੁਸੀਂ ਗੱਲ ਕਰ ਲਓ।
ਚੱਲ ਕੋਈ ਨਹੀਂ, ਤੂੰ ਪੁੱਤ ਜੇ ਮੰਨਦੇ ਆ ਨਾ ਤੇ ਤੂੰ ਕਰ ਲੈ ਗੱਲ। ਚੱਲ ਮੈਂ ਵੀ ਢਿੱਲੀ ਮੱਠੀ ਰਹਿਨੀ ਆ, ਤੇ ਚੱਲ ਜੇ ਉਹ ਮੰਨਦੇ ਆ ਤੇ ਆ ਪੈਸੇ ਪੂਸੇ ਲਾ ਦੇਣਗੇ ਤੇ ਆਪਾਂ ਚੱਲ ਤੇਰਾ ਕਰ ਲੈਨੇ ਆ।
ਠੀਕ ਹੈ।
ਹਾਂਜੀ।
ਹੈਲੋ।
ਹਾਂਜੀ।
ਹਾਂਜੀ ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਕੀ ਬਣਦਾ?
ਹਾਂਜੀ ਵਧੀਆ। ਤੇ ਮਾਸੀ ਜੀ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ ਦੱਸੋ।
ਤੇ ਮੈਂ ਨਾ ਜਿੱਥੇ ਪੜ੍ਹਦੀ ਸੀ, ਉੱਥੇ ਇੱਕ ਨਾ ਮੇਰੇ ਨਾਲ ਲੜਕਾ ਸੀ।
ਹਾਂਜੀ।
ਤੇ ਉਹਦੇ ਬੈਂਡ ਨਹੀਂ ਸੀ ਆਏ ਤੇ ਮੇਰੇ ਬੈਂਡ ਆ ਗਏ ਸੀ।
ਅੱਛਾ।
ਤੇ ਉਹ ਚੰਗੇ ਪਰਿਵਾਰ ਦਾ ਵਾ, ਚੰਗੇ ਘਰੋਂ ਆ, ਕੁਛ ਖਾਂਦਾ ਪੀਂਦਾ ਨਹੀਂ ਆ।
ਅੱਛਾ।
ਤੇ ਉਹਨਾਂ ਦੇ ਘਰ ਦੇ ਜਿਵੇਂ ਮੰਮੀ ਪਾਪਾ ਮੰਨਦੇ ਆ ਰਿਸ਼ਤੇ ਨੂੰ।
ਅੱਛਾ।
ਤੇ ਉਹ ਰਿਸ਼ਤਾ ਚਾਹੁੰਦੇ ਆ। ਤੇ ਕਹਿੰ- ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਸੀ ਵੀ ਤੁਸੀਂ ਦੱਸ ਦਿਓ ਕਿਵੇਂ ਕਰਨੀ ਆ।
ਅੱਛਾ, ਤੇਰਾ ਰਿਸ਼ਤਾ ਤੇ ਦਾਦੀ ਹਾਂਜੀ। ਅੱਛਾ, ਤੇ ਦਾਦੀ ਕੀ ਕਹਿੰਦੀ ਆ?
ਦਾਦੀ ਮੰਮਾ ਨਾਲ ਵੀ ਗੱਲ ਹੋਈ, ਉਹ ਕਹਿੰਦੇ ਸੀ ਚਲੋ ਤੁਸੀਂ ਇੱਕ ਵਾਰੀ ਆਪਣੇ ਮਾਸੀ ਜੀ ਨਾਲ ਸਲਾਹ ਕਰ ਲਓ।
ਹਾਂ ਬੇਟਾ, ਜੇ ਤੇ ਪਰਿਵਾਰ ਵਧੀਆ ਵਾ ਤਾਂ ਫਿਰ ਤੇ ਤੁਸੀਂ ਕਰ ਲਓ ਜ਼ਰੂਰ। ਮੈਂ ਤੇ ਹੁਣ ਅਜੇ ਮੈਂ ਤੇ ਤੇਰਾ ਮਾਸੜ ਜੀ ਬਾਹਰ ਗਏ ਹੋਏ ਆ।
ਹਾਂਜੀ।
ਤੇ ਤਿੰਨ ਚਾਰ ਦਿਨਾਂ ਬਾਅਦ ਆਉਣਾ ਵਾ। ਤੇ ਜੇ ਤੁਹਾਨੂੰ ਪਰਿਵਾਰ ਚੰਗਾ ਲੱਗਦਾ ਤੇ ਤੁਸੀਂ ਏਦਾਂ ਕਰੋ, ਗੱਲ ਕਰ ਲਓ ਉਹਨਾਂ ਨਾਲ।
ਠੀਕ ਹੈ। ਠੀਕ ਹੈ ਜੀ।
ਪਰਿਵਾਰ ਕਿਹੜੇ ਚੰਗੇ ਲੱਭਦੇ ਆ।
ਹਾਂਜੀ।
ਹਰ ਪੁੱਤ ਆਪਾਂ ਨੂੰ ਪਤਾ ਹੀ ਆ, ਤੁਹਾਨੂੰ ਪਤਾ ਹੀ ਆ ਤੁਸੀਂ ਕਿਹੜੇ ਆਪਾਂ ਕਿਹੜੇ ਪੈਸੇ ਲਾ ਸਕਦੇ ਆ।
ਹਾਂਜੀ, ਉਹ ਕਹਿੰਦੇ ਸੀ ਪੈਸੇ ਲਾਉਣ ਨੂੰ ਤਿਆਰ ਸੀ ਉਹ।
ਤੇ ਅੱਛਾ ਅੱਛਾ, ਠੀਕ ਆ। ਤੇ ਤੁਸੀਂ ਏਦਾਂ ਕਰੋ ਕਿ ਦਾਦੀ ਨੂੰ ਕਹੋ ਗੱਲ ਕਰਕੇ ਨਾ ਤੇ ਦੇਣ ਵੀ ਸਗੋਂ ਮੇਰੀ ਲੈਣ, ਜੇ ਵਧੀਆ ਪਰਿਵਾਰ ਹੈ, ਪਰਿਵਾਰ ਕਿਹੜੇ ਲੱਭਦੇ ਵਧੀਆ।
ਹਾਂਜੀ ਠੀਕ ਆ।
ਹਾਂਜੀ ਹਾਂਜੀ।
ਠੀਕ।
ਓਕੇ।